ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਜਿਸ ਤਰ੍ਹਾਂ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਮੀਟਿੰਗ ਕੀਤੀ ਗਈ ਸੀ, ਮੀਟਿੰਗ ਦੇ ਵਿੱਚੋਂ ਹੀ ਛੱਡ ਕੇ ਚਲੇ ਗਏ ਨੇ, ਗੁੱਸਾ ਹੋ ਗਏ ਸੀ, ਜਿਸ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਬੀਤੇ ਦਿਨੀ ਜੋ ਕੁਝ ਆ ਕੇ ਮੀਡੀਆ ਦੇ ਵਿੱਚ ਗੱਲਬਾਤ ਕੀਤੀ ਸੀ, ਉਸ ਤੋਂ ਬਾਅਦ ਕਿਸਾਨਾਂ ਨੂੰ ਖਦਸ਼ਾ ਸੀ ਕਿ ਚੰਡੀਗੜ੍ਹ ਮੋਰਚੇ ਨੂੰ ਰੋਕਣ ਦੇ ਲਈ ਸਾਡੀਆਂ ਗ੍ਰਿਫਤਾਰੀਆਂ ਹੋ ਸਕਦੀਆਂ ਨੇ। ਪਹਿਲਾਂ ਹੀ ਕਿਸਾਨਾਂ ਦੇ ਵੱਲੋਂ ਕਿਹਾ ਗਿਆ ਛਾਪੇਮਾਰੀ ਰਾਤ ਹੋ ਸਕਦੀ ਹੈ, ਉਗਰਾਹਾਂ ਦੇ ਵੱਲੋਂ ਜਾਂ ਫਿਰ ਹੋਰ ਆਗੂਆਂ ਦੇ ਵੱਲੋਂ ਕਹੀ ਗਿਆ ਸੀ। ਤੇ ਅੱਜ ਤੜਕੇ ਤੋਂ ਹੀ ਕਿਸਾਨਾਂ ਦੇ ਲਗਾਤਾਰ ਜਿਹੋ ਜਿਹੀ ਟਕਰਾਅ ਦੀ ਸਥਿਤੀ ਬਣਦੀ ਜਾ ਰਹੀ ਹੈ ਕਿਸਾਨਾਂ ਤੇ ਹੁਣ ਸਰਕਾਰ ਦੇ ਵਿਚਕਾਰ, ਇਹਦਾ ਕੀ ਹੱਲ ਹੋਵੇ? ਕਿ ਮੁੱਖ ਮੰਤਰੀ ਭਗਵੰਤ ਮਾਨ ਸਹੀ ਕਰ ਰਹੇ ਨੇ ਜਾਂ ਫਿਰ ਇਹਦਾ ਨੁਕਸਾਨ ਉਹਨਾਂ ਨੂੰ ਕੀ ਕੁਝ ਹੋਵੇਗਾ ਫਾਇਦਾ, ਇਸ ਬਾਬਤ ਗੱਲਬਾਤ ਕਰਾਂਗੇ ਜੋ ਟਕਰਾਅ ਦੀ ਸਥਿਤੀ ਹੁਣ ਬਣਦੀ ਦਿਖਾਈ ਦੇ ਰਹੀ ਹੈ। ਸਾਡੇ ਨਾਲ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ ਕਰਮਜੀਤ ਸਿੰਘ ਚੀਲਾ ਜੀ। ਆਓ ਸਭ ਦਾ ਸਵਾਗਤ ਕਰ ਲਈਏ। ਚੀਲਾ ਸਾਹਿਬ, ਸਵਾਗਤ ਹੈ ਜੀ Puadh TV Punjab ਤੇ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ।
ਚੀਲਾ ਸਾਹਿਬ, ਆਖਰਕਾਰ ਮੁੱਖ ਮੰਤਰੀ ਭਗਵੰਤ ਮਾਨ ਦੇ ਬਾਰੇ ਕਿਸਾਨ ਕਹਿੰਦੇ ਵੀ ਕਹਿੰਦੇ ਉਹਨਾਂ ਨੇ ਮੀਟਿੰਗ ਖੁਦ ਸੱਦੀ ਸੀ, ਸਾਨੂੰ ਬੁਲਾਇਆ ਸੀ, ਪਰ ਮੰਗਾਂ ਨਾ ਮੰਨਣ ਦੇ ਬਾਵਜੂਦ ਵੀ ਉਹ ਮੀਟਿੰਗ ਦੇ ਵਿੱਚ ਪਤਾ ਨਹੀਂ ਕਿਹੜੀ ਗੱਲ ਕਰਕੇ ਭੜਕ ਕੇ ਚਲੇ ਗਏ। ਉਹ ਕਹਿੰਦੇ ਵੀ ਅਸੀਂ ਹੁਣ ਤੱਕ ਜਿਹੜੇ ਰੁਲਦੂ ਸਿੰਘ ਮਾਨਸਾ ਨੇ ਕਹਿੰਦੇ ਵੀ ਅਸੀਂ ਹਰਚਰਨ ਸਿੰਘ ਮੁੱਖ ਮੰਤਰੀ ਤੋਂ ਲੈ ਕੇ ਹੁਣ ਤੱਕ ਜਿਹੜੀ ਮੀਟਿੰਗਾਂ ਕਰਦੇ ਰਹੇ, ਕਿਸੇ ਵੀ ਮੁੱਖ ਮੰਤਰੀ ਦਾ ਇਹੋ ਜਿਹਾ ਰਵੱਈਆ ਨਹੀਂ ਦੇਖਿਆ ਗਿਆ, ਪਤਾ ਨਹੀਂ ਕਾਰਨ ਕੀ ਸੀ। ਉਹ ਕਹਿੰਦੇ ਮੈਂ ਤਾਂ ਨਹੀਂ ਮੰਨਦਾ ਸੀ ਇਹ ਬੀਜੇਪੀ ਦੀ ਬੀ ਟੀਮ ਹੈ, ਕਿਉਂਕਿ ਪਹਿਲਾਂ ਕਿਹਾ ਜਾਂਦਾ ਸੀ, ਪਰ ਮੈਂ ਕੱਲ੍ਹ ਮੈਨੂੰ ਸਾਬਤ ਹੋ ਗਿਆ ਵੀ ਜਿਹੜੀ ਪੰਜਾਬ ਦੀ ਆਮ ਆਦਮੀ ਪਾਰਟੀ ਹੈ ਇਹ ਵੀ ਬੀਜੇਪੀ ਦੀ ਬੀ ਟੀਮ ਹੈ। ਕਿਵੇਂ ਦੇਖਦੇ ਹੋ ਜੀ?
ਮਨਦੀਪ ਜੀ, ਬਿਲਕੁਲ ਤੁਸੀਂ ਦਰੁਸਤ ਫਰਮਾ ਰਹੇ ਹੋ। ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਦਾ ਰਵੱਈਆ ਕੱਲ ਕਿਸਾਨ ਆਗੂਆਂ ਨਾਲ ਨਜ਼ਰ ਆਇਆ
ਜੀ,
ਦੇਖੋ ਆਪਾਂ ਮੀਟਿੰਗ 'ਚ ਹਾਜ਼ਰ ਨਹੀਂ ਸੀ, ਪਰ ਜ਼ਿੰਮੇਵਾਰ ਕਿਸਾਨ ਆਗੂਆਂ ਨੇ ਟਿੱਪਣੀਆਂ ਕੀਤੀਆਂ ਬਾਹਰ ਆ ਕੇ ਕਿ ਮੀਟਿੰਗ 'ਚ ਭਗਵੰਤ ਮਾਨ ਜਿਵੇਂ ਬੋਲੇ ਕਿ ਮੈਂ ਤੁਹਾਡੇ ਕੋਲੋਂ ਡਰਦੇ ਨੇ ਮੀਟਿੰਗ ਰੱਖੀ ਹੈ ਤੇ ਫਿਰ ਅੱਧ ਵਿਚਾਲੇ ਮੀਟਿੰਗ 'ਚੋਂ ਜਾਣਾ।
ਹੂੰ ਜੀ,
ਹਾਲਾਂਕਿ ਜੋਗਿੰਦਰ ਉਗਰਾਹਾਂ ਕਹਿ ਰਹੇ ਸੀ ਕਿ ਬਕਾਇਦਾ ਪੁੱਛਿਆ ਉਹਨਾਂ ਨੂੰ ਕਿ ਤੁਹਾਡੇ ਕੋਲੇ ਕਿੰਨਾ ਸਮਾਂ ਹੈ ਮੀਟਿੰਗ ਲਈ, ਤੇ ਉਹਨਾਂ ਨੇ ਕਿਹਾ ਖੁੱਲਾ ਸਮਾਂ।
ਹੂੰ
ਤੇ ਜਦੋਂ ਤੁਸੀਂ ਖੁੱਲਾ ਸਮਾਂ ਕਹਿ ਰਹੇ ਹੋ ਤੇ ਫਿਰ ਡਿਸਕਸ ਕਰੋ ਸਾਰੀਆਂ ਮੰਗਾਂ, ਅਠਾਰਾਂ ਮੰਗਾਂ ਉਹਨਾਂ ਦੀਆਂ ਜਿਹਨਾਂ ਜਿਹੜੀਆਂ ਡਿਸਕਸ ਕਰਨੀਆਂ ਸੀ, ਪਰ ਅੱਧ ਵਿਚਾਲੇ ਚਲੇ ਗਏ। ਤੇ ਇਹ ਜਿਹੜਾ ਪੰਜਾਬ ਦਾ ਸੱਭਿਆਚਾਰ ਨਹੀਂ ਹੈ ਜਿਹੜਾ ਕੱਲ ਮੁੱਖ ਮੰਤਰੀ ਭਗਵੰਤ ਮਾਨ ਨੇ ਦਿਖਾਇਆ, ਨਾ ਇਹ ਪੰਜਾਬੀਆਂ ਦਾ ਸੱਭਿਆਚਾਰ ਹੈ।
ਜੀ।
ਮੁੱਖ ਮੰਤਰੀ ਸਾਰੇ ਪੰਜਾਬ ਦਾ ਆਗੂ ਹੈ, ਸਾਰੇ ਪੰਜਾਬੀਆਂ ਦੀ ਨੁਮਾਇੰਦਗੀ ਕਰਦਾ ਹੈ। ਬਹੁਤ ਵੱਡਾ ਜਿਹੜੀਆਂ ਵੋਟਾਂ ਪਾ ਕੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਜਿਤਾਇਆ, ਬਾਨਵੇਂ ਵੋਟ ਸੀਟਾਂ ਦਿੱਤੀਆਂ ਸੀ, ਹੁਣ ਤਾਂ ਦੋ ਤਿੰਨ ਹੋਰ ਵੀ ਵੱਧ ਗਈਆਂ ਨੇ। ਤੇ ਜਦੋਂ ਖੁਦ ਮੁੱਖ ਮੰਤਰੀ ਸਾਹਿਬ ਕਿਸਾਨ ਐਸ ਕੇ ਐਮ ਦੇ ਨਾਲ ਗੱਲਬਾਤ ਕਰਨ ਲਈ ਉਹਨਾਂ ਨੂੰ ਬੁਲਾਉਂਦੇ ਨੇ ਤੇ ਫਿਰ ਬਾਅਦ ਚ ਗੱਲਬਾਤ ਪੂਰੀ ਵੀ ਨਹੀਂ ਕਰਦੇ, ਅੱਧ ਵਿਚਾਲੇ ਛੱਡ ਕੇ ਚਲੇ ਜਾਂਦੇ ਨੇ। ਤੇ ਜੋ ਕਿਸਾਨ ਆਗੂ ਦੱਸ ਰਹੇ ਸੀ ਵੀ ਜਿਸ ਤਰ੍ਹਾਂ ਦਾ ਹੈਂਕੜ ਭਰਿਆ ਰਵੱਈਆ ਸੀ ਉਹਨਾਂ ਦਾ, ਵੀ ਸਾਨੂੰ ਹੈਰਾਨੀ ਹੋਈ। ਬਹੁਤ ਸਾਰੇ ਮੁੱਖ ਮੰਤਰੀਆਂ ਨਾਲ ਲਗਾਤਾਰ ਮੀਟਿੰਗਾਂ ਚੱਲਦੀਆਂ ਰਹਿੰਦੀਆਂ ਨੇ, ਚੱਲਦੀਆਂ ਰਹਿਣੀਆਂ ਨੇ ਭਵਿੱਖ 'ਚ ਵੀ।
ਜੀ।
ਇਹ ਨਹੀਂ ਸੀ ਦਰੁਸਤ, ਇਹਨੂੰ ਸਹੀ ਵਾਜਬ ਨਹੀਂ ਠਹਿਰਾਇਆ ਜਾ ਸਕਦਾ। ਤੇ ਚਲੋ ਛੱਡੋ, ਕੱਲ ਮੀਟਿੰਗ 'ਚ ਜੋ ਹੋਇਆ ਹੋਇਆ, ਪਰ ਤੜਕੇ ਤੋਂ ਦੇਰ ਰਾਤ ਤੋਂ ਹੀ ਕਿਸੇ ਕਿਸਾਨ ਨੂੰ ਘਰ 'ਚ ਨਜ਼ਰਬੰਦ, ਕਿਸੇ ਕਿਸਾਨ ਨੂੰ ਚੌਕੀ 'ਚ ਚੁੱਕ ਕੇ ਰੱਖਣਾ। ਮੋਹਾਲੀ ਜ਼ਿਲ੍ਹੇ 'ਚ ਤੁਸੀਂ ਦੇਖ ਲਓ, ਲਹਿਲੀ ਵਾਲੀ ਚੌਕੀ 'ਚ ਜਸਪਾਲ ਸਿੰਘ ਐਡਵੋਕੇਟ, ਜਸਪਾਲ ਦੱਪਾ, ਅਜੈਬ ਸਿੰਘ ਲਹਿਲੀ, ਇਹ ਸਾਰੇ ਜਿਹੜੇ ਕਿਸਾਨ ਆਗੂ ਉਗਰਾਹਾਂ ਤੇ ਉਸ ਖੇਤਰ ਦੇ ਕਿਸਾਨ ਸਭਾ ਦੇ ਚੁੱਕੇ ਹੋਏ ਨੇ।
ਹੂੰ।
ਇੱਧਰ ਬਨੂੜ ਵਾਲੇ ਪਾਸੇ ਆ ਜਾਓ, ਜਗਜੀਤ ਸਿੰਘ ਜੱਗੀ ਜਿਹੜਾ ਕਿ ਡਕੌਂਦਾ ਕਿਸਾਨ ਯੂਨੀਅਨ ਦਾ ਮੋਹਾਲੀ ਦਾ ਜ਼ਿਲ੍ਹਾ ਪ੍ਰਧਾਨ ਚੁੱਕਿਆ ਹੋਇਆ ਹੈ। ਮੋਹਾਲੀ ਵਾਲੇ ਪਾਸੇ ਆ ਜਾਓ, ਕਿਰਪਾਲ ਸਿੰਘ ਜਿਹੜਾ ਕਿ ਰਾਜੇਵਾਲ ਗਰੁੱਪ ਦਾ ਜ਼ਿਲ੍ਹਾ ਪ੍ਰਧਾਨ ਹੈ, ਕਿਰਪਾਲ ਸਿੰਘ ਸਿਆਊ, ਉਹ ਵੀ ਫੜਿਆ ਹੋਇਆ ਹੈ।
ਜੀ। ਜੀ।
ਪਰਮਦੀਪ ਬੈਦਵਾਨ ਘਰੇ ਨਜ਼ਰਬੰਦ। ਹੋਰ ਬਹੁਤ ਸਾਰੇ ਕਿਸਾਨ ਆਗੂਆਂ ਨੂੰ ਜਾਂ ਤਾਂ ਘਰਾਂ 'ਚ ਹੀ ਉਹਨਾਂ ਦੇ ਆਲੇ ਦੁਆਲੇ ਪੁਲਿਸ ਲਾ ਤੀ, ਨਜ਼ਰਬੰਦ ਕਰਤੇ, ਨਹੀਂ ਬਾਹਰ ਜਾਣ ਦੇ ਰਹੇ, ਤੇ ਜਾਂ ਫਿਰ ਉਹਨਾਂ ਨੂੰ ਫੜ ਲਿਆ ਗਿਆ।
ਜੀ।
ਪੰਜਾਬ ਭਰ ਤੋਂ ਅਜਿਹੀਆਂ ਸੂਚਨਾਵਾਂ ਸਾਰਿਆਂ ਸਟੇਸ਼ਨਾਂ ਤੋਂ ਆ ਰਹੀਆਂ। ਥਾਵਾਂ ਤੇ ਮਨਦੀਪ ਜੀ ਤੁਹਾਨੂੰ ਹੈਰਾਨੀ ਹੋਊਗੀ, ਫਿਲੌਰ ਤੋਂ ਔਰ ਦੇ ਨੇੜੇ ਕਿਸੇ ਪਿੰਡ ਤੋਂ ਕਹਿੰਦੇ ਇੱਕ ਕਿਸਾਨ ਆਗੂ ਨੂੰ ਮਰੇ ਨੂੰ ਵੀ ਕਾਫੀ ਸਮਾਂ ਹੋ ਗਿਆ, ਉਹਨਾਂ ਦੇ ਘਰੇ ਜਾ ਕੇ ਵੀ ਪੁਲਿਸ ਨੇ ਖੜਕਾ ਲਿਆ ਕਿ ਭਾਈ ਫਲਾਣਾ ਸਿੰਘ ਕਿੱਥੇ ਹੈ। ਉਹਦੇ ਘਰ ਵਾਲੀ ਕਹਿੰਦੀ ਭਾਈ ਉਹ ਤਾਂ ਸਵਰਗ ਨੂੰ ਵੀ ਪਿਆਰਾ ਹੋ ਗਿਆ, ਤੁਸੀਂ ਕਿੱਥੇ ਲੱਭਦੇ ਹੋ।
ਹੂੰ।
ਸੋ ਅਜਿਹੀਆਂ ਜਿਹੜੀਆਂ ਆ ਰਹੀਆਂ ਨੇ ਸਾਰੇ ਪੰਜਾਬ ਤੋਂ ਜਿਹੜੀਆਂ ਖਬਰਾਂ ਆ ਰਹੀਆਂ ਨੇ, ਇਹ ਬਿਲਕੁਲ ਵੀ ਪੰਜਾਬ ਸਹੀ ਰਾਹ ਨਹੀਂ ਤੁਰ ਰਹੀ, ਗਲਤ ਰਸਤੇ ਤੇ ਪੰਜਾਬ ਸਰਕਾਰ ਚੱਲ ਪਈ। ਦੇਖੋ ਜੇ ਦਿੱਲੀ, ਚਲੋ ਹੁਣ ਤਾਂ ਦਿੱਲੀ 'ਚ ਬੀਜੇਪੀ ਦੀ ਸਰਕਾਰ ਬਣ ਗਈ, ਆਪਾਂ ਦੇਖਿਆ ਦੋ ਚਾਰ ਮਹੀਨੇ ਪਹਿਲਾਂ ਕਦੇ ਕੇਜਰੀਵਾਲ ਦੀ ਗ੍ਰਿਫਤਾਰੀ ਵਿਰੁੱਧ ਕਿਸਾਨ ਆਗੂ ਇੱਥੇ ਧਰਨਾ ਮੁਜ਼ਾਹਰੇ ਚੰਡੀਗੜ੍ਹ ਕਰਨ ਲਈ ਆਉਂਦੇ, ਆਮ ਆਦਮੀ ਪਾਰਟੀ ਦੇ ਆਗੂ ਧਰਨਾ ਮੁਜ਼ਾਹਰਾ ਚੰਡੀਗੜ੍ਹ ਲਾਉਂਦੇ ਸੀ ਕਿ ਨਹੀਂ ਲਾਉਂਦੇ ਸੀ?
ਬਿਲਕੁਲ ਜੀ।
ਕਿ ਫਿਰ ਉਦੋਂ ਨਹੀਂ ਲੋਕਾਂ ਨੂੰ ਕੋਈ ਦਿੱਕਤ ਆਉਂਦੀ ਸੀ? ਤੇ ਦਿੱਲੀ ਜਾ ਕੇ ਧਰਨੇ ਮੁਜ਼ਾਹਰੇ ਕਰਦੇ ਸੀ ਕਿ ਨਹੀਂ ਕਰਦੇ ਸੀ?
ਹੂੰ।
ਚਾਹੇ ਆਪਣੇ ਆਗੂਆਂ ਦੀ ਗ੍ਰਿਫਤਾਰੀ ਦੇ ਵਿਰੋਧ 'ਚ ਹੋਵੇ, ਚਾਹੇ ਬੀਜੇਪੀ ਦੇ ਵਿਰੋਧ 'ਚ ਹੋਵੇ, ਕਿੰਨੇ ਧਰਨੇ ਮੁਜ਼ਾਹਰੇ ਕਰਦੇ ਰਹੇ ਨੇ। ਤੇ ਜੇ ਕਿਸਾਨ ਆਪਣੀਆਂ ਹੱਕੀ ਮੰਗਾਂ ਲਈ ਧਰਨੇ ਮੁਜ਼ਾਹਰੇ ਕਰਨ ਤਾਂ ਕਹਿੰਦੇ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ।
ਹੂੰ।
ਉਹ ਭਾਈ ਕੋਈ ਬਰਾਬਰ ਸਟੈਂਡ ਤਾਂ ਰੱਖੋ ਨਾ, ਇੱਕ ਸਟੈਂਡ ਤਾਂ ਰੱਖੋ, ਦੋਵੇਂ ਇੱਕ ਇੱਕ ਸੁਰਤਾ ਤਾਂ ਅਪਣਾਓ ਵੀ ਜਿਹੜਾ ਫਾਰਮੂਲਾ ਦੂਜੇ ਤੇ ਲਾਗੂ ਹੁੰਦਾ ਮੇਰੇ ਤੇ ਵੀ ਲਾਗੂ ਹੋਵੇ। ਤੇ ਬਿਲਕੁਲ ਜਿਹੜੇ ਕਿਸਾਨ ਆਗੂਆਂ ਦੀ ਫੜੋ ਫੜੀ ਸਿਰਫ ਇਸ ਲਈ ਕਿਉਂਕਿ ਪੰਜ ਤਰੀਕ ਨੂੰ ਕਿਸਾਨਾਂ ਨੇ ਜਾਣਾ ਚੰਡੀਗੜ੍ਹ, ਤੇ ਜਾਣਾ ਕਾਹਦੇ ਲਈ ਹੈ?
ਜੀ। ਹੂੰ।
ਹੱਕੀ ਮੰਗਾਂ ਲਈ। ਮੰਗਾਂ ਕੀ ਨੇ ਸਾਰਿਆਂ ਨੂੰ ਪਤਾ ਹੈ, ਤੇ ਮੰਗਾਂ ਜ਼ਿਆਦਾਤਰ ਤਾਂ ਪੰਜਾਬ ਨਾਲ ਸੰਬੰਧਿਤ ਨੇ। ਹੁਣ ਜਿਹੜੀਆਂ ਕੱਲ ਮੰਗਾਂ ਲੈ ਕੇ ਗਏ ਸੀ ਮਨਦੀਪ ਜੀ, ਅਠਾਰਾਂ ਮੰਗਾਂ ਜਿਹੜੀਆਂ ਰੱਖੀਆਂ ਸੀ ਉਹਨਾਂ ਨੇ ਪੰਜਾਬ ਸਰਕਾਰ ਦੇ, ਉਹਨਾਂ 'ਚ ਕਿੱਡੀਆਂ ਕੁ ਵੱਡੀਆਂ ਗੱਲ ਸੀ। ਉਹਨਾਂ ਮੰਗ ਕਰ ਰਹੇ ਨੇ ਕਿਸਾਨ ਕਿ ਜਿਹੜੀ ਤੁਸੀਂ ਕੌਮੀ ਨੀਤੀ ਪੰਜਾਬ ਜਿਹੜੀ ਕੇਂਦਰ ਨੇ ਬਣਾਈ ਸੀ, ਕੌਮੀ ਖੇਤੀ ਮੰਡੀ ਨੀਤੀ, ਪੰਜਾਬ ਸਰਕਾਰ ਨੇ ਉਹਨੂੰ ਰੱਦ ਕੀਤਾ ਹੈ ਉਸ ਨੀਤੀ ਨੂੰ, ਵੀ ਜਿਹੜੀ ਤੁਸੀਂ ਕੇਂਦਰ ਨੂੰ ਚਿੱਠੀ ਭੇਜੀ ਹੈ ਉਹ ਜਾਰੀ ਕਰ ਦਿਓ।
ਜੀ।
ਦੱਸੋ ਇਹਦੇ 'ਚ ਕੀ ਗੱਲ ਹੈ ਵੱਡੀ?
ਹੂੰ।
ਜਾਰੀ ਕੀਤਾ ਜਾ ਸਕਦਾ ਸੀ। ਫਿਰ ਨਾਲ ਲੱਗਦੇ ਆਪਣੇ ਸੂਬਾ ਹਰਿਆਣਾ, ਉਹ ਸਤਾਰਾਂ ਅਠਾਰਾਂ ਫਸਲਾਂ ਤੇ ਐਮ ਐਸ ਪੀ ਦੇ ਰਿਹਾ, ਤੇ ਆਪਣੇ ਵਾਲੇ ਕਿਸਾਨ ਨੇ ਮੰਗ ਕੀਤੀ ਸੀ ਕਿ ਤੁਸੀਂ ਕਿਉਂ ਤੁਸੀਂ ਅਠਾਰਾਂ ਦੇ ਨਹੀਂ ਦੇ ਸਕਦੇ, ਘੱਟੋ ਘੱਟ ਪੰਜ ਛੇ ਤਾਂ ਦੇ ਸਕਦੇ ਹੋ ਨਾ।
ਜੀ।
ਬਾਸਮਤੀ ਤੇ ਦੇ ਦਿਓ, ਮੱਕੀ ਤੇ ਦੇ ਦਿਓ, ਮੂੰਗੀ ਤੇ ਦੇ ਦਿਓ, ਆਲੂ ਤੇ ਦੇ ਦਿਓ, ਮਟਰ ਤੇ ਦੇ ਦਿਓ, ਗੋਭੀ ਤੇ ਦੇ ਦਿਓ, ਇਹਨਾਂ ਤੇ ਮੰਗ ਕਰ ਰਹੇ ਸੀ।
ਵੀ ਦੇ ਦਿਓ ਤੁਸੀਂ, ਤੇ ਜਿਹੜਾ ਪੀਣ ਵਾਲੇ ਸਾਫ਼ ਪਾਣੀ ਦੀ, ਨਹਿਰੀ ਪਾਣੀ ਦੀ ਖੇਤਾਂ ਲਈ ਵੀ ਤੁਸੀਂ ਕਿੱਥੇ ਜਾ ਰਹੇ ਹੋ, ਅਸੀਂ ਤੇਲ ਤੱਕ ਪਾਣੀ ਪਹੁੰਚਾ ਦਿਆ, ਪਾਣੀ ਤਾਂ ਕਿਤੇ ਪਹੁੰਚੇ ਹੀ ਨਹੀਂ, ਮੋਗੇ ਤਾਂ ਬੰਦ ਪਏ ਨੇ ਸਾਰੇ, ਉਹ ਪਹੁੰਚਾ ਦਿਓ। ਫਿਰ ਦਿੱਲੀ 'ਚ ਕਿਸਾਨ ਸ਼ਹੀਦ ਹੋਏ ਸੀ, ਕਿੰਨੇ ਸਮਾਂ ਪਹਿਲਾਂ ਐਲਾਨ ਕੀਤਾ ਸੀ ਇਹਨਾਂ ਨੇ ਸਾਰੇ ਪਰਿਵਾਰਾਂ ਨੂੰ ਨੌਕਰੀਆਂ ਦੇਵਾਂਗੇ, ਹਾਲੇ ਤੱਕ ਉਹ ਵੀ ਅੱਧ ਵਿਚਾਲੇ ਪਿਆ ਮਾਮਲਾ। ਸੋ ਇਹ ਜਿਹੜੀਆਂ ਸਾਰੀਆਂ ਮੰਗਾਂ ਸੀ ਕਿ ਪਰਾਲੀ ਦੇ ਕਿੰਨੀ ਵੱਡੀ ਪੱਧਰ ਤੇ ਆਪਾਂ ਨੇ ਦੇਖਿਆ ਪਿਛਲੇ ਸਾਲ, ਹਾਲਾਂਕਿ ਦਿੱਲੀ ਦੇ ਮੰਤਰੀ ਤੇ ਇੱਥੋਂ ਤੱਕ ਕਿ ਗ੍ਰੀਨ ਐਨਜੀਟੀ ਵੀ ਜਿਹੜਾ ਹੈਗਾ ਹੈ ਐਨਟੀ, ਉਹਨਾਂ ਨੇ ਵੀ ਕਹਿ ਤਿਆ ਵੀ ਭਾਈ ਪੰਜਾਬ ਦੀ ਪਰਾਲੀ ਦਾ ਧੂੰਆਂ ਨਹੀਂ ਜਾਂਦਾ ਦਿੱਲੀ।
ਹੂੰ
ਕੱਲ ਪਰਸੋਂ ਹੀ ਤੁਸੀਂ ਦੇਖਿਆ ਹੋਣਾ ਪਿਊਸ਼ ਗੋਇਲ ਬੰਬੇ ਬੋਲੇ ਨੇ, ਉਹਨਾਂ ਨੇ ਵੀ ਕਿਹਾ ਹੈ ਕਿ ਬਿਲਕੁਲ ਗਲਤ ਕਹਿ ਰਹੇ ਹੋ, ਪੰਜ ਸੌ ਕਿਲੋਮੀਟਰ ਕਿਵੇਂ ਜਾ ਸਕਦਾ ਪੰਜਾਬ ਦਾ ਧੂੰਆਂ ਦਿੱਲੀ, ਤੇ ਐਨਟੀ ਨੇ ਵੀ ਕਹਿ ਤਿਆ ਸੀ ਵੀ ਨਹੀਂ ਜਾ ਸਕਦਾ। ਤੇ ਇਸ ਦੇ ਬਾਵਜੂਦ ਦੇ ਧੜਾ ਧੜ ਤੁਸੀਂ ਕਿਸਾਨਾਂ ਤੇ ਜੁਰਮਾਨੇ ਲਾਏ ਨੇ, ਪਰਚੇ ਰੱਦ ਕੀਤੇ ਨੇ, ਉਹ ਰੱਦ ਕਰੋ। ਇਹ ਸਾਰੀਆਂ ਮੰਗਾਂ ਪੰਜਾਬ ਨਾਲ ਸੰਬੰਧਿਤ ਸੀ ਤੇ ਪੰਜਾਬ ਦਾ ਮੁੱਖ ਮੰਤਰੀ ਇੱਕ ਪਾਸੇ ਕਹਿੰਦਾ ਕਿਸਾਨਾਂ ਦਾ ਪੁੱਤਾਂ, ਮੈਂ ਖੇਤਾਂ 'ਚ ਪਾਣੀ ਨੱਕੇ ਮੋੜੇ ਨੇ ਕਹੀ ਨਾਲ, ਮੈਂ ਅੰਜਣ ਚਲਾਏ ਨੇ।
ਜੀ। ਹੂੰ
ਭਾਈ ਜੇ ਤੂੰ ਅੰਜਣ ਚਲਾਏ ਨੇ ਫਿਰ ਤੈਨੂੰ ਪਤਾ ਹੋਣਾ ਚਾਹੀਦਾ ਕਿਸਾਨ ਦੀ ਹਾਲਤ ਕੀ ਹੈ। ਅੱਜ ਕਿਸਾਨ ਖੁਦਕਸ਼ੀਆਂ ਦੇ ਰਾਹ ਨੂੰ ਤੁਰਿਆ ਪਿਆ ਹੈ, ਨਾ ਕਿਸਾਨ ਨੂੰ ਸਮੇਂ ਸਿਰ ਤੇਲ ਮਿਲਦਾ ਹੈ, ਇਹ ਖਾਦ ਮਿਲਦੀ ਹੈ, ਨਾ ਬੀਜ ਮਿਲਦਾ ਹੈ। ਮਨਦੀਪ ਜੀ, ਇਹ ਮੱਕੀ ਦਾ ਬੀਜ ਜਿਹੜੇ ਹੁਣ ਕਿਸਾਨ ਬੀਜ ਰਹੇ ਨੇ ਬਾਇਰ ਕੰਪਨੀ ਦਾ ਤੇ ਦੂਜੀਆਂ ਪਾਇਨੀਅਰ ਕੰਪਨੀ ਦਾ ਅਠਾਰਾਂ ਸੌ ਨੜਿਨਵੇਂ ਤੇ ਅਠਾਰਾਂ ਸੌ ਨੱਬੇ, ਉਹਦਾ ਪੱਚੀ ਸੌ ਸੱਤਰ ਰੁਪਈਏ ਰੇਟ ਹੈ, ਜਿਹੜਾ ਪਹਿਲ ਪਿਛਲੇ ਵਾਰ ਸਾਲ ਦੋ ਹਜ਼ਾਰ ਸੀ ਚਾਰ ਕਿਲੋ ਦੀ ਥੈਲੀ ਦਾ, ਤੇ ਹੁਣ ਪੱਚੀ ਸੌ ਸੱਤਰ ਰੁਪਏ ਹੋ ਗਿਆ।
ਜੀ।
ਤਿੰਨ ਥੈਲੀਆਂ ਪੈਂਦੀਆਂ ਨੇ ਤੇ ਅਠੱਤੀ ਅਠੱਤੀ ਸੌ ਚਾਰ ਚਾਰ ਹਜ਼ਾਰ ਤੱਕ ਬਲੈਕ 'ਚ ਮਿਲ ਰਿਹਾ ਬੀਜ, ਪੰਦਰਾਂ ਪੰਦਰਾਂ ਸੌ ਰੁਪਏ ਪਰ ਥੈਲੀ, ਪੰਜ ਪੰਜ ਹਜ਼ਾਰ ਰੁਪਏ ਦੀ ਬਲੈਕ।
ਜੀ
ਉਧਰ ਡੀਏਪੀ ਲੈਣੀ ਹੈ ਤਾਂ ਫਿਰ ਕਿਹਾ ਜਾਂਦਾ ਕਿਸਾਨ ਨੂੰ ਕਿ ਇੰਨੀ ਖਾਦ ਦੇ ਦੂਜੇ ਥੈਲੇ ਲੈਣੇ ਪੈਣਗੇ, ਇੰਨੀਆਂ ਦਵਾਈਆਂ ਲੈਣੀਆਂ ਪੈਣਗੀਆਂ ਨਾਲ।
ਜੀ।
ਤੇ ਇਹ ਪ੍ਰਬੰਧ ਕਿਹਨੇ ਕਰਨਾ ਹੈ? ਸਰਕਾਰ ਸੁੱਤੀ ਪਈ ਹੈ, ਨਾ ਕਿਸੇ ਪਾਸੇ ਦੇਖ ਰਹੀ ਹੈ। ਤੇ ਜੇ ਕਿਸਾਨ ਆਗੂ ਹੁਣ ਸੁੱਤੀ ਪਈ ਜਿਹੜੀ ਸਰਕਾਰ ਹੈ ਉਹਨੂੰ ਜਗਾਉਣ ਲਈ, ਬੋਲੇ ਹੋਏ ਕੰਨਾਂ ਤੱਕ ਆਪਣੀ ਆਵਾਜ਼ ਪਹੁੰਚਾਉਣ ਲਈ ਜੇ ਕਿਸਾਨ ਸੰਯੁਕਤ ਕਿਸਾਨ ਮੋਰਚੇ ਨੇ ਸੱਦਾ ਦਿੱਤਾ ਹੈ ਕਿ ਭਾਈ ਫਿਰ ਅਸੀਂ ਹੁਣ ਪੱਕਾ ਮੋਰਚਾ ਲਾਣਾ ਹੈ ਰਾਜਧਾਨੀ 'ਚ, ਤੇ ਫਿਰ ਕਹਿੰਦੇ ਤੁਸੀਂ ਫੜ ਲਓ ਇਹਨਾਂ ਨੂੰ। ਇਹ ਗੈਰ ਸੰਵਿਧਾਨਿਕ ਤਰੀਕਾ ਹੈ। ਲੋਕਤੰਤਰ 'ਚ ਹਰੇਕ ਵਿਅਕਤੀ ਨੂੰ ਸ਼ਾਂਤਮਈ ਢੰਗ ਨਾਲ ਆਪਣੀ ਗੱਲ ਕਹਿਣ ਦਾ ਹੱਕ ਹੈ, ਕਿਸਾਨਾਂ ਨੂੰ ਵੀ ਹੱਕ। ਤੇ ਤੇ ਭਗਵੰਤ ਮਾਨ ਦੀ ਜਿਹੜੀ ਕਿਸਾਨਾਂ ਦੀ ਹੱਥੀ ਹੋਣ ਦੀ ਸਰਕਾਰ ਹੈ, ਉਹਦਾ ਚਿਹਰਾ ਬਿਲਕੁਲ ਨੰਗਾ ਹੋ ਗਿਆ ਅੱਜ, ਜਦੋਂ ਅੱਧੀ ਅੱਧੀ ਰਾਤ ਤੋਂ ਸੁੱਤੇ ਪਏ ਕਿਸਾਨਾਂ ਨੂੰ ਜਿਹੋ ਜਿਹੇ ਕੱਪੜੇ ਸੀ ਉਹੋ ਜਿਹੇ ਠਾ ਠਾ ਕੇ ਚੌਂਕਿਆਂ 'ਚ ਲੈ ਕੇ ਗਏ ਤੇ ਕਿਤੇ ਉਹਨਾਂ ਨੂੰ ਘਰਾਂ 'ਚ ਨਜ਼ਰਬੰਦ ਕਰਤਾ, ਕਦੇ ਲਈ ਵੀ ਚੰਡੀਗੜ੍ਹ ਨਾ ਪਹੁੰਚ ਸਕਣ। ਅਜਿਹਾ ਨਹੀਂ ਹੋਊਗਾ।
ਹੂੰ
ਇਹ ਪੰਜਾਬੀ ਨੇ ਭਗਵੰਤ ਮਾਨ ਜੀ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ, ਪੰਜਾਬ ਦਾ ਅਜਿਹਾ ਸੱਭਿਆਚਾਰ ਨਹੀਂ ਹੈ।
ਜੀ।
ਜਿੰਨਾ ਪੰਜਾਬੀਆਂ ਨੂੰ ਦਬਾਓਗੇ ਪਿਆਰ ਨਾਲ ਜਾਨ ਵੀ ਕੁਰਬਾਨ ਕਰ ਦਿੰਦੇ ਨੇ, ਪਰ ਜ਼ਬਰਦਸਤੀ ਤੇ ਧੱਕੇ ਨਾਲ ਪੰਜਾਬੀ ਪਹਿਲਾਂ ਕਦੇ ਡਰੇ ਨੇ ਨਾ ਕਦੇ ਝੁਕੇ ਨੇ।
ਹੂੰ
ਮੈਨੂੰ ਨਹੀਂ ਲੱਗਦਾ ਕਿ ਇਹ ਸਰਕਾਰ ਇਹਨਾਂ ਨੂੰ ਝੁਕਾਉਣ 'ਚ ਸਫਲ ਹੋ ਜਾਊਗੀ। ਤਰੀਕਾ ਹੈ ਸਰਕਾਰ ਦਾ, ਬਿਨਾਂ ਕਿਸੇ ਦੇਰੀ ਤੋਂ ਸਰਕਾਰ ਨੂੰ ਜਿਹੜੇ ਕਿਸਾਨ ਲੀਡਰ, ਕਿਸਾਨ ਕਾਰਕੁਨ ਜਿਹਨਾਂ ਨੂੰ ਨਜ਼ਰਬੰਦ ਕੀਤਾ ਹੋਇਆ ਹੈ, ਜਿਨ੍ਹਾਂ ਨੂੰ ਫੜੇ ਹੋਏ ਨੇ ਜਿਹੜੇ, ਉਹਨਾਂ ਨੂੰ ਤੁਰੰਤ ਛੱਡਿਆ ਜਾਣਾ ਚਾਹੀਦਾ ਹੈ। ਇਹ ਕੋਈ ਤਰੀਕਾ ਨਹੀਂ ਹੈ, ਗੈਰ ਸੰਵਿਧਾਨਿਕ ਹੈ, ਗੈਰ ਲੋਕਤੰਤਰਿਕ ਤਰੀਕਾ ਹੈ ਤੇ ਬਿਨਾਂ ਕਿਸੇ ਦੇਰੀ ਤੋਂ ਸੰਯੁਕਤ ਕਿਸਾਨ ਮੋਰਚੇ, ਕਿਉਂਕਿ ਕੱਲ੍ਹ ਪੰਜ ਤਰੀਕ ਨੂੰ ਮੀਟਿੰਗ ਹੈ, ਅੱਜ ਫੇਰ ਮੀਟਿੰਗ ਬੁਲਾ ਲੈਣ, ਪੰਜ ਤਰੀਕ ਨੂੰ ਧਰਨਾ ਹੈ ਉਹਨਾਂ ਦਾ ਚੰਡੀਗੜ੍ਹ ਕੱਲ੍ਹ ਨੂੰ। ਅਜੇ ਅੱਜ ਦਾ ਦਿਨ ਹੈ, ਮੁੱਖ ਮੰਤਰੀ ਜੇ ਕੱਲ੍ਹ ਉਹਨਾਂ ਨੂੰ ਕੋਈ ਪ੍ਰੋਬਲਮ ਹੋ ਗਈ, ਕਹਿੰਦੇ ਅੱਖ 'ਚ ਇਨਫੈਕਸ਼ਨ ਹੈ, ਦਰਦ ਸ਼ੁਰੂ ਹੋ ਗਿਆ ਸੀ, ਤਾਂ ਅੱਜ ਗੱਲ ਕਰ ਲੈਣ ਕਿਸਾਨ ਆਗੂਆਂ ਨਾਲ। ਜੇ ਚੰਡੀਗੜ੍ਹ ਆਉਣ ਤੋਂ ਰੋਕੋ, ਉਹਨਾਂ ਦੀਆਂ ਅੱਧ ਪਛੱਧੀਆਂ ਮੰਗਾਂ ਤਾਂ ਜਿਹੜੀਆਂ ਉਹਨਾਂ ਦੇ ਦਾਇਰੇ 'ਚ ਆਉਂਦੀਆਂ ਨੇ ਮੰਨੀਆਂ ਜਾ ਸਕਦੀਆਂ ਨੇ, ਤੇ ਫਿਰ ਕਿਉਂ ਨਹੀਂ ਮੰਨ ਰਹੇ?
ਹੂੰ ਜੀ।
ਤੇ ਕਹਿੰਦੇ ਇਹ ਵੀ ਕਹਿ ਗਏ ਵੀ ਜੇ ਤੁਸੀਂ ਫਿਰ ਧਰਨਾ ਲਾਉਣਾ ਫਿਰ ਇੱਕ ਦੋ ਮੰਗ ਤੇ ਸਹਿਮਤੀ ਹੋਈ ਸੀ।
ਹੂੰ
ਅਹ ਮਨਦੀਪ ਜੀ, ਕੱਲ੍ਹ ਜੋਗਿੰਦਰ ਉਗਰਾਹਾਂ ਦੱਸ ਰਹੇ ਸੀ ਕਿ ਸਹਿਮਤੀ ਹੋਈ ਸੀ ਕਿ ਪਹਿਲੀ ਜੂਨ ਤੋਂ ਕਿਸਾਨਾਂ ਨੂੰ ਝੋਨਾ ਲਾਉਣ ਦੀ ਆਗਿਆ ਦੇ ਦਿੱਤੀ ਜਾਏਗੀ, ਪਰ ਕਹਿੰਦੇ ਫਿਰ ਉਹ ਦੂਜੇ ਕਿਸਾਨ ਆਗੂਆਂ ਨੇ ਦੱਸਿਆ ਕਿ ਉਹ ਨਹੀਂ ਜੀ, ਉਹ ਜਦੋਂ ਜਾਣ ਲੱਗੇ ਕਹਿ ਗਏ ਵੀ ਜੇ ਤੁਸੀਂ ਧਰਨਾ ਲਾਉਣਾ ਫਿਰ ਇਹ ਮੰਗ ਵੀ ਕੈਂਸਲ ਜਿਹੜੀ ਤੁਹਾਡੀ ਮੰਨੀ ਗਈ ਹੈ। ਸਮਝ ਨਹੀਂ ਆਉਂਦੀ ਕਿਸ ਤਰ੍ਹਾਂ ਦਾ ਰਵੱਈਆ ਮੁੱਖ ਮੰਤਰੀ ਸਾਹਿਬ ਅਪਣਾ ਰਹੇ ਨੇ, ਨਾ ਪੰਜਾਬ ਲਈ, ਪੰਜਾਬੀਆਂ ਲਈ, ਨਾ ਕਿਸਾਨਾਂ ਲਈ, ਨਾ ਉਹਨਾਂ ਦੀ ਪਾਰਟੀ ਲਈ।
ਹੂੰ
ਇਸ ਕਰਕੇ ਬਿਨਾਂ ਕਿਸੇ ਦੇਰੀ ਤੋਂ ਪੰਜਾਬ ਸਰਕਾਰ ਨੂੰ ਸਾਰੇ ਕਿਸਾਨ ਆਗੂਆਂ ਨੂੰ ਜਿਹੜੇ ਗ੍ਰਿਫਤਾਰ ਕੀਤੇ ਨੇ ਰਿਹਾ ਕਰਨਾ ਚਾਹੀਦਾ ਹੈ।
ਜੀ।
ਉਹਨਾਂ ਨੇ ਸ਼ਾਂਤਮਈ ਆਪਣਾ ਧਰਨਾ ਲਾਣਾ, ਉਹਨਾਂ ਨੂੰ ਜਗ੍ਹਾ ਦੇ ਦੇਣ ਕਿਸੇ ਇੱਕ ਥਾਂ ਤੇ। ਇੱਕ ਪਾਸੇ ਤਾਂ ਜਦੋਂ ਦਿੱਲੀ ਜਾਣ ਤੋਂ ਰੋਕਦੀ ਹੈ ਦਿੱਲੀ ਤੇ ਹਰਿਆਣਾ ਦੀ ਸਰਕਾਰ, ਫਿਰ ਇਹ ਕਹਿੰਦੇ ਨੇ ਕਿ ਬਹੁਤ ਧੱਕਾ ਕਰ ਰਹੀ ਹੈ, ਤੇ ਜਦੋਂ ਤੁਸੀਂ ਆਪ ਕਰ ਰਹੇ ਹੋ ਫਿਰ ਹੁਣ ਉਹਨਾਂ ਨੂੰ ਦੇ ਦੇਣ ਥਾਂ ਕਿ ਭਾਈ ਲੈ ਤੁਸੀਂ ਇੱਥੇ ਬੈਠੋ, ਆਪਣਾ ਸ਼ਾਂਤਮਈ ਢੰਗ ਨਾਲ ਧਰਨਾ ਮੁਜ਼ਾਹਰਾ ਜੋ ਵੀ ਤੁਸੀਂ ਕਰਨਾ ਹੈ ਉਹ ਕਰੋ, ਤੁਹਾਨੂੰ ਕੋਈ ਰੁਕਾਵਟ ਨਹੀਂ ਹੋਊਗੀ।
ਹੂੰ
ਤੇ ਜਦੋਂ ਕੋਈ ਉਹ ਰੁਕਾਵਟ ਖੜੀ ਨਹੀਂ ਕਰਨਗੇ ਫਿਰ ਲੋਕਾਂ ਨੂੰ ਵੀ ਕੋਈ ਵਿਘਨ ਨਹੀਂ ਪਊਗਾ, ਆਵਾਜਾਈ 'ਚ ਵੀ ਕੋਈ ਵਿਘਨ ਨਹੀਂ ਪਊਗਾ।
ਹੂੰ
ਇਸ ਕਰਕੇ ਪੰਜਾਬ ਸਰਕਾਰ ਨੂੰ ਆਪਣਾ ਜਿਹੜਾ ਇਹ ਫੈਸਲਾ ਉਹਨਾਂ ਨੇ ਲਿਆ ਹੈ, ਅੜੀਅਲ ਵਤੀਰਾ ਅਪਣਾਇਆ ਹੋਇਆ ਹੈ ਤੇ ਜਿਹੜਾ ਉਹਨਾਂ ਨੇ ਟਕਰਾਅ ਦਾ ਰਸਤਾ ਅਪਣਾਇਆ, ਇਸ ਤੋਂ ਗੁਰੇਜ਼ ਕਰਕੇ ਬਿਨਾਂ ਕਿਸੇ ਦੇਰੀ ਤੋਂ ਕਿਸਾਨ ਆਗੂਆਂ ਨੂੰ, ਸਾਰੀ ਕਿਸਾਨਾਂ ਦੀ ਲੀਡਰਸ਼ਿਪ ਨੂੰ ਛੱਡਣਾ ਚਾਹੀਦਾ, ਉਹਨਾਂ ਨਾਲ ਗੱਲਬਾਤ ਦਾ ਰਾਹ ਅਖਤਿਆਰ ਕਰਨਾ ਚਾਹੀਦਾ ਹੈ। ਉਹਨਾਂ ਨੂੰ ਸ਼ਾਂਤਮਈ ਢੰਗ ਨਾਲ, ਲੋਕਤੰਤਰਿਕ ਤਰੀਕੇ ਨਾਲ ਆਪਣਾ ਧਰਨਾ ਮੁਜ਼ਾਹਰਾ ਜਿਹੜਾ ਹੈਗਾ ਕਰਨ ਦੀ ਇਜਾਜ਼ਤ ਦੇਣੀ ਚਾਹੀਦੀ।
ਬਿਲਕੁਲ ਜੀ, ਬਿਲਕੁਲ ਸਰ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਕੀਮਤੀ ਵਿਚਾਰ ਸਾਂਝੇ ਕੀਤੇ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ।
ਧੰਨਵਾਦ।